ਪੀ ਐਸ ਐਸ ਲਾਮਾਬਾਦ ਐਫ ਆਈ ਆਰ ਨੰਬਰ 60 632025 ਅੰਡਰ ਸੈਕਸ਼ਨ 1031324191093 ਤੇ 190 ਬੀ ਐਨ ਐਸ ਇਹਦੇ ਵਿੱਚ ਮਾਮਲਾ ਇਹ ਹੈਗਾ ਕਿ 5 ਤਰੀਕ ਨੂੰ 5 ਮਾਰਚ 2025 ਨੂੰ ਸ਼ਾਮ ਦੇ ਤਕਰੀਬਨ 6:30-7 ਵਜੇ ਯੂਟੀ ਮਾਰਕੀਟ ਵਿੱਚ 9 ਮੁੰਡੇ ਫਿਰ ਰਹੇ ਸੀ ਉਹਨਾਂ ਚੋਂ ਕਈ ਮੁੰਡੇ ਨਿਹੰਗ ਦੇ ਬਾਨੇ ਸੀਗੇ ਤੇ ਉਹਨਾਂ ਕੋਲ ਇੱਕ ਇਨੋਵਾ ਕਾਰ ਸੀਗੀ ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋਹਣੀਪਾਗ ਦੇ ਲਾਗੇ ਉਹ ਉਹਨਾਂ ਨਾਲ ਇੱਕ ਕਾਰ ਟਕਰਾਈ Swift ਕਾਰ ਜਿਹਦਾ ਸਵਾਰ ਲਖਪ੍ਰੀਤ ਸਿੰਘ ਸੀਗਾ ਉਹ ਆਪਣੇ ਇੱਕ ਦੋਸਨ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਿਰਾਂ ਦੀ ਲੜਾਈ ਹੋਈ ਤੇ ਜਿਹੜੇ ਅਕਿਊਜ਼ਡ ਹੈਗੇ ਆ ਸੁਰਿੰਦਰ ਸਿੰਘ ਕੁਲਦੀਪ ਸਿੰਘ ਤੇ ਜਿਹੜੇ ਸੱਤ ਹੋਰ ਨੇ ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਖਪ੍ਰੀਤ ਸਿੰਘ ਨੂੰ ਤੇ ਉਸ ਤੋਂ ਬਾਅਦ ਜਦੋਂ ਲਖਪ੍ਰੀਤ ਸਿੰਘ ਜ਼ਖਮੀ ਹੋ ਗਿਆ ਇਹਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂਦੇ ਹੀ ਨੂੰ ਡਿਕਲੇਅਰਡ ਡੈੱਡ ਕਰਤਾ ਤੇ ਅ ਇਸ ਫੇਰ ਜਿਹੜੇ ਲਖਪ੍ਰੀਤ ਸਿੰਘ ਦੀ ਵਾਈ ਬਲਜਿੰਦਰ ਖੋੜ ਜਿਹੜੇ ਕਿ ਇੱਕ ਪੀਜੀ ਰਹਿੰਦੇ ਸੀ ਤੇ ਉਹਨੇ ਜਦੋਂ ਕੰਪਲੇਨਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰੀ ਸੁਰਿੰਦਰ ਸਿੰਘ ਅਲਾਈਸ ਲਵ ਤੇ ਕੁਲਦੀਪ ਸਿੰਘ ਅਲਾਈਸ ਸੇਵਾ ਸਿੰਘ ਨੂੰ ਅਰੈਸਟ ਕੀਤਾ ਤੇ ਹੁਣ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ ਉਹਦੇ ਨਾਲ ਟਕਰਾਤ ਸ਼ੁਰੂ ਹੋਈ ਤੇ ਫਿਰ ਕਤਲ ਹੋ ਗਿਆ ਜਿਹੜਾ ਡਿਸੀਜ਼ ਦਾ ਲਵਪ੍ਰੀਤ ਸਿੰਘ ਉਹਦੇ ਤੇ 4 ਮੁਕਦਮੇ ਹੈਗੇ ਆ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਕਿ ਐਨਡੀਪੀਐਸ ਦੇ ਵੀ ਹੈਗੇ ਤੇ ਥੈਫਟ ਦੇ ਵੀ ਨੇ ਤੇ ਆਮ ਜ਼ੈਕ ਦਾ ਵੀ ਹੈ। ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹਾਲੇ ਕੁਝ ਸਾਹਮਣੇ ਨਹੀਂ ਆਇਆ ਪਰ ਜਿਵੇਂ ਹੀ ਸਾਰੇ ਇਕੂਸ ਰਿਸਟ ਹੋ ਜਾਣਗੇ ਤੇ ਅਸੀਂ ਤੁਹਾਡੇ ਤੱਕ ਕਰਾਂਗੇ। ਲਪ੍ਰੀਤ ਨੂੰ ਮਾਰਿਆ ਕਿਹਨਾਂ ਦੇ ਵੱਲੋਂ ਕੀਤਾ ਗਿਆ? ਲਪ੍ਰੀਤ ਨੂੰ ਸੁਰਿੰਦਰ ਸਿੰਘ ਲਾਇਸਲਾਬ ਤੇ ਕੁਲਦੀਪ ਸਿੰਘ son of ਸੇਵਾ ਸਿੰਘ ਵੱਲੋਂ। ਉਹ ਵੀ ਜਾਣਦੇ ਨਹੀਂ ਕਿ ਇਹਨਾਂ ਦੇ ਵੱਲੋਂ ਮਾਰਿਆ ਗਿਆ। ਉਹ ਵੀ ਨਿਯੰਗ ਸਿੰਘ ਨੇ ਧੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਹੜੇ 9 ਬੰਦੇ ਨੇ ਉਹਨਾਂ ਚੋਂ ਕਾਫੀ ਨਿਯੰਗ ਸਿੰਘ ਦਾ ਬਣਾ ਪਾਇਆ ਤੇ ਕਿੰਨੇ ਜਣੇ ਸਦਨ ਵਾਲੇ ਸੱਤ ਬੰਦੇ ਹੋੜ ਫੜਨ ਪੜਨਗੇ ਰਿਮਾਨ ਦੇ ਇਹਨਾਂ ਦਾ ਰਿਮਾਨ ਮਿਲੇ ਜਨਾਬ ਹਾਂਜੀ ਇਹਨਾਂ ਚਾਰ ਚਾਰ ਦਿਨ ਪਰ ਇਹਨਾਂ نو ਜਿਹੜੇ ਨਿਯੰਗ ਸਿੰਘ ਖੜੇ ਗਏ ਇਹਨਾਂ ਨੂੰ ਪਤਾ ਲੱਗਾ ਕਿ ਕਾਰਨ ਦੀ ਆ ਕਿਉਂ ਉਹਨੂੰ ਇਸ ਤਰ੍ਹਾਂ ਕਾਰਨ ਜਿਹੜਾ ਹਲੇ ਹਲੇ ਪ੍ਰੀਲੀਮਰੀ ਇਨਵੈਸਟੀਗੇਸ਼ਨ ਤੋਂ ਹੈ ਕਿ ਇਹਨਾਂ ਦੀ ਟੱਕਰ ਹੋਈ ਸੀ ਕਾਰਨ ਦੀ ਨੋਵਾ ਕਾਰਪਸ ਸਵਿਫਟ ਕਰਦੀ ਤੇ ਤਾਂ ਹੀ ਲੜਾਈ ਸ਼ੁਰੂ ਹੋਏ ਹਥਿਆਰ ਬਰਾਮਦ ਹੋਏ ਹਥਿਆਰ ਹੱਲ ਤੱਕ ਕੋਈ ਨਹੀਂ ਸੀ